ਜਦੋਂ ਇਹ ਡਾਕਟਰਾਂ ਕੋਲੇ ਗਏ, ਟੈਸਟ ਕਰਾਏ, ਤਾਂ ਕੋਈ ਵੀ ਦਿੱਕਤ ਨਹੀਂ ਆਈ, ਫਿਜ਼ੀਕਲੀ ਕੋਈ ਵੀ ਡੈਮੇਜ ਨਹੀਂ ਹੋਇਆ, ਪਰ ਇਹਨੂੰ ਫੇਰ ਵੀ ਦਿਖਦਾ ਨਹੀਂ ਸੀ। ਡਾਕਟਰ ਵਿੱਚ ਬੰਦੇ ਨੂੰ ਦਿਸਣੋਂ ਵੀ ਹਟ ਜਾਂਦਾ ਆ। ਸੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਅਜਿਹੀ ਬਿਮਾਰੀ ਬਾਰੇ ਦੱਸਾਂਗੇ ਜਿਹਦੇ ਬਾਰੇ ਤੁਹਾਨੂੰ ਸ਼ਾਇਦ ਕਦੇ ਪਹਿਲਾਂ ਨਾ ਸੁਣਿਆ ਹੋਵੇ ਜਾਂ ਤੁਸੀਂ ਸੋਚ ਵੀ ਨਾ ਸਕੋ ਕਿ ਇੱਕ ਅਜਿਹੀ ਬਿਮਾਰੀ ਆ ਜਿਹਦੇ ਵਿੱਚ ਆਪਾਂ ਨੂੰ ਇਹ ਪ੍ਰੋਬਲਮ ਵੀ ਆ ਸਕਦੀ ਆ, ਕਿ ਬੰਦੇ ਨੂੰ ਐਵੇਂ ਵੀ ਹੋ ਸਕਦਾ ਆ। ਇਹ ਅਜਿਹੀ ਬਿਮਾਰੀ ਆ ਜਿਹੜੀ ਤੁਹਾਨੂੰ ਅੱਜ ਆਪਾਂ ਦੱਸਣ ਜਾ ਰਹੇ ਹਾਂ ਇਸ ਵੀਡੀਓ ਦੇ ਵਿੱਚ। ਤੇ ਇਸ ਵੀਡੀਓ ਦੇ ਵਿੱਚ ਹੀ ਤੁਹਾਨੂੰ ਜਿਹੜੇ ਇਤਿਹਾਸ ਦੇ ਕੁਝ ਉਹ ਚੀਜ਼ਾਂ ਦੱਸਾਂਗੇ ਇਸ ਬਿਮਾਰੀ ਦੇ ਨਾਲ ਰਿਲੇਟਡ ਜਿਹੜੀਆਂ ਤੁਹਾਨੂੰ ਕਦੇ ਪਹਿਲਾਂ ਨਾ ਵੀ ਸੁਣੀਆਂ ਹੋਣ। ਆਪਾਂ ਸਾਰੇ ਹੀ ਜਾਣਦੇ ਹਾਂ ਕਿ ਬਿਮਾਰੀ ਕੋਈ ਵੀ ਵੱਡੀ ਛੋਟੀ ਨਹੀਂ ਹੁੰਦੀ, ਪਰ ਇਹ ਬਿਮਾਰੀ ਨੂੰ ਸੁਣ ਕੇ ਤੁਹਾਡੇ ਰੌਂਗਟੇ ਜ਼ਰੂਰ ਖੜੇ ਹੋਣਗੇ। ਇਹ ਬਿਮਾਰੀ ਦਾ ਨਾਮ ਆ ਕਨਵਰਜ਼ਨ ਡਿਸਆਰਡਰ। ਇਹ ਇੱਕ ਮਾਨਸਿਕ ਬਿਮਾਰੀ ਆ, ਨਿਊਰੋਲੋਜੀਕਲ ਬਿਮਾਰੀ ਆ। ਜੇਕਰ ਇਹ ਬਿਮਾਰੀ ਹੋਵੇ, ਬੰਦਾ ਪੈਰਾਲਾਈਜ਼ ਵੀ ਹੋ ਸਕਦਾ ਆ। ਸਭ ਤੋਂ ਵੱਡਾ, ਸਭ ਤੋਂ ਜ਼ਿਆਦਾ ਹੋਣ ਵਾਲਾ ਇਹਦੇ ਵਿੱਚ ਜਿਹੜਾ ਨੁਕਸਾਨ ਆ ਬੰਦੇ ਦਾ, ਉਹ ਆ ਲਾਸ ਆਫ ਸੈਂਸੇਸ਼ਨ। ਮਤਲਬ ਕਿ ਜੇਕਰ ਤੁਸੀਂ ਕਿਸੇ ਤੱਤੀ ਚੀਜ਼ ਨੂੰ ਹੱਥ ਲਾਓਗੇ, ਤੁਹਾਨੂੰ ਮਹਿਸੂਸ ਹੀ ਨਹੀਂ ਹੋਊਗਾ ਕਿ ਉਹ ਗਰਮ ਆ। ਜੇਕਰ ਤੁਸੀਂ ਕਿਸੇ ਬਹੁਤ ਹੀ ਜ਼ਿਆਦਾ ਠੰਡੀ ਚੀਜ਼ ਨੂੰ ਹੱਥ ਲਾਓਗੇ, ਤੁਹਾਨੂੰ ਮਹਿਸੂਸ ਨਹੀਂ ਹੋਊਗਾ ਕਿ ਉਹ ਬਹੁਤ ਜ਼ਿਆਦਾ ਠੰਡੀ ਆ। ਮਤਲਬ ਕਿ ਤੁਹਾਨੂੰ ਪਤਾ ਹੀ ਨਹੀਂ ਚੱਲੂਗਾ, ਸੈਂਸੇਸ਼ਨ ਜਿਹੜੀ ਉਹ ਖਤਮ ਹੋਣੀ ਲੱਗ ਜਾਂਦੀ ਆ। ਤੁਹਾਡੀ ਜੀਭ ਨੂੰ ਟੇਸਟ ਆਉਣੋਂ ਖਤਮ ਹੋ ਸਕਦਾ ਆ, ਤੁਹਾਨੂੰ ਕੰਨਾਂ ਤੋਂ ਸੁਣਨੋਂ ਖੜ ਸਕਦਾ ਆ, ਤੁਹਾਨੂੰ ਐਂ ਲੱਗ ਸਕਦਾ ਕਿ ਮੈਨੂੰ ਮੇਰੇ ਕੰਨਾਂ ਤੋਂ ਸੁਣ ਹੀ ਨਹੀਂ ਰਿਹਾ। ਸਡਨਲੀ ਕੁਝ ਕੋਈ ਸੱਟ ਨਹੀਂ ਲੱਗਦੀ ਹੈਗੀ, ਕੋਈ ਪ੍ਰਕਾਰ ਦਾ ਕਿਸੇ ਪ੍ਰਕਾਰ ਦਾ ਤੁਹਾਡੇ ਫਿਜ਼ੀਕਲੀ ਕੋਈ ਡੈਮੇਜ ਨਹੀਂ ਆਉਂਦਾ, ਪਰ ਤੁਹਾਨੂੰ ਇਹ ਸਿਰਫ ਇੱਕ ਬਿਮਾਰੀ ਮਾਨਸਿਕ ਆਧਾਰ ਤੇ ਹੋਣ ਕਰਕੇ ਇਹ ਚੀਜ਼ਾਂ ਫੇਸ ਕਰਨੀਆਂ ਪੈ ਸਕਦੀਆਂ ਨੇ। ਤੇ ਇਹਦੇ ਵਿੱਚ ਬੰਦੇ ਨੂੰ ਦਿਸਣੋਂ ਵੀ ਹਟ ਜਾਂਦਾ ਆ। ਸਭ ਤੋਂ ਵੱਡੀ ਗੱਲ ਤੇ ਸਭ ਤੋਂ ਜ਼ਿਆਦਾ ਜਿਹੜਾ ਇਹਦੇ ਵਿੱਚ ਪਾਇਆ ਜਾਂਦਾ, ਬੰਦੇ ਨੂੰ ਦਿਸਣੋਂ ਹੀ ਹਟ ਜਾਂਦਾ ਆ ਕਿ ਉਹ ਬੰਦਾ ਇੱਕੋ ਲਖਤ ਬਲਾਈਂਡ ਹੋ ਜਾਂਦਾ ਆ। ਹੁਣ ਆਪਾਂ ਦੱਸਾਂਗੇ ਤੁਹਾਨੂੰ ਇਸ ਬਿਮਾਰੀ ਦੇ ਮੁੱਖ ਕਾਰਨ, ਜਿਹਦੇ ਤੋਂ ਤੁਹਾਨੂੰ ਪਤਾ ਲੱਗੂਗਾ ਕਿ ਇਹ ਚੀਜ਼ਾਂ ਆਪਣੇ ਨਾਲ ਹੁੰਦੀਆਂ ਕਿਵੇਂ ਕਿਵੇਂ ਨੇ। ਇਹ ਬਿਮਾਰੀ ਦੇ ਵਿੱਚ ਮੁੱਖ ਕਾਰਨ ਇਹ ਆ ਕਿ ਸਟ੍ਰੈਸ ਹੋਣੀ ਬੰਦੇ ਨੂੰ। ਜਦੋਂ ਬੰਦੇ ਨੂੰ ਸਟ੍ਰੈਸ ਬਹੁਤ ਜ਼ਿਆਦਾ ਹੋ ਜਾਂਦੀ ਆ, ਸਟ੍ਰੈਸ ਜਦੋਂ ਕ੍ਰੋਨਿਕ ਹੋ ਜਾਂਦੀ ਆ, ਤਾਂ ਇਹ ਬਿਮਾਰੀ ਆ ਜਿਹੜੀ ਬੰਦੇ ਨੂੰ ਹੋ ਸਕਦੀ ਆ। ਹੁਣ ਕਹਿਣ ਤੋਂ ਭਾਵ ਕੀ ਆ, ਜਿਹੜੀ ਆਪਾਂ ਕਹਿ ਦਿੰਦੇ ਆ ਕਿ ਤੈਨੂੰ ਸਟ੍ਰੈਸ ਆ, ਹਰ ਰੋਜ਼ ਜਿਹੜੀ ਸਟ੍ਰੈਸ ਆ ਉਹ ਨਾਰਮਲ ਆ, ਹੋਣੀ ਚਾਹੀਦੀ ਆ, ਕਿਉਂ ਕਰਕੇ ਉਹਦੇ ਨਾਲ ਆਪਣੀ ਜਿਹੜੀ ਪ੍ਰੋਡਕਟਿਵਿਟੀ ਆ ਉਹ ਵੱਧਦੀ ਆ, ਆਪਾਂ ਜ਼ਿਆਦਾ ਕੰਮ ਕਰਦੇ ਆ ਹਨਾ। ਜਦੋਂ ਆਪਾਂ ਨੂੰ ਛੋਟੀ ਛੋਟੀ ਸਟ੍ਰੈਸ ਆ ਜਿਹੜੀ ਹੁੰਦੀ ਆ, ਜੇਕਰ ਆਪਾਂ ਨੂੰ ਕਿਸੇ ਚੀਜ਼ ਦੀ ਵੀ ਸਟ੍ਰੈਸ ਨਾ ਹੋਵੇ ਤਾਂ ਆਪਾਂ ਕੋਈ ਵੀ ਕਦੇ ਵੀ ਕਿਸੇ ਟਾਸਕ ਨੂੰ ਪੂਰਾ ਨਹੀਂ ਕਰ ਸਕਦੇ। ਸਟ੍ਰੈਸ ਹੋਣੀ ਜ਼ਰੂਰੀ ਆ। ਉਹ ਇਹ ਵਾਲੀ ਸਟ੍ਰੈਸ ਨਹੀਂ ਹੈਗੀ ਜਿਹੜੀ ਆਪਾਂ ਸਮਝ ਲੈਂਦੇ ਆ, ਇਹ ਆ ਕਰੋਨਿਕ ਸਟ੍ਰੈਸ। ਇਹਦੇ ਵਿੱਚ ਕੀ ਹੁੰਦਾ ਆ, ਆਪਣੇ ਬ੍ਰੇਨ ਨੂੰ ਵੀ ਡੈਮੇਜ ਹੁੰਦਾ ਆ, ਆਪਣੇ ਸਰੀਰ ਨੂੰ ਵੀ ਡੈਮੇਜ ਹੁੰਦਾ ਆ। ਸੋ ਇਸ ਕਰਕੇ ਉਹ ਵਾਲੀ ਸਟ੍ਰੈਸ ਨਹੀਂ ਸਮਝਣੀ ਹੈਗੀ ਜਿਹੜੀ ਆਪਾਂ ਆਮ ਗੱਲਾਂ ਬਾਤਾਂ ਵਿੱਚ ਕਹੀ ਜਾਂਦੇ ਕਿ ਤੈਨੂੰ ਤਾਂ ਸਟ੍ਰੈਸ ਹਨਾ, ਐਵੇਂ ਨਹੀਂ ਹੁੰਦਾ ਹੈਗਾ। ਇਹਦੇ ਇੱਕ ਟਾਈਮ ਪੀਰੀਅਡ ਹੁੰਦਾ ਆ, ਉਹ ਤੋਂ ਬਾਅਦ ਬੰਦੇ ਨੂੰ ਕਿਹਾ ਜਾਂਦਾ ਕਿ ਇਸ ਨੂੰ ਕਰੋਨਿਕ ਸਟ੍ਰੈਸ ਆ। ਐਨੀ ਛੇਤੀ ਇਹ ਨਹੀਂ ਹੁੰਦੀ, ਹਰੇਕ ਬੰਦਾ ਇਹਦੀ ਲਪੇਟ ਦੇ ਵਿੱਚ ਨਹੀਂ ਆਉਂਦਾ। ਦੂਜੇ ਨੰਬਰ ਤੇ ਆ ਟਰਾਮਾ ਹੋ ਜਾਣਾ। ਇਹਦੇ ਵਿੱਚ ਕੀ ਆ, ਕੁਝ ਅਜਿਹਾ ਦੇਖ ਲੈਣਾ, ਕੋਈ ਅਜਿਹਾ ਇਨਸੀਡੈਂਟ ਦੇਖ ਲੈਣਾ ਜਿਹੜਾ ਆਪਾਂ ਕਦੇ ਐਕਸਪੈਕਟ ਨਾ ਕਰੀਏ ਕਿ ਇੰਨਾ ਐਵੇਂ ਵੀ ਹੋ ਸਕਦਾ ਆ, ਕੋਈ ਬੰਦਾ ਐਵੇਂ ਮਰ ਸਕਦਾ ਆ ਹਨਾ, ਕਿਸੇ ਦੀਆਂ ਅੱਖਾਂ ਦੇ ਸਾਹਮਣੇ, ਜਾਂ ਕਿਸੇ ਦਾ ਕੋਈ ਐਕਸੀਡੈਂਟ ਹੋ ਜਾਣਾ, ਜਾਂ ਕੋਈ ਚਾਈਲਡ ਅਬਿਊਜ਼ ਹੋ ਜਾਣਾ ਹਨਾ, ਬਚਪਨ ਦੇ ਵਿੱਚ ਕੋਈ ਅਜਿਹੀ ਹਰਕਤ ਹੋਣੀ ਜਿਹੜਾ ਤੁਸੀਂ ਭੁੱਲ ਨਾ ਸਕੋ, ਤੁਹਾਡੇ ਨਾਲ ਹੋਇਆ ਜਾਂ ਤੁਹਾਨੇ ਦੇਖਿਆ, ਇਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਟਰਾਮਾ। ਉਹ ਬੰਦੇ ਦੀ ਮੈਮਰੀ ਦਾ ਇੱਕ ਪੱਕਾ ਪਾਰਟ ਬਣ ਜਾਂਦਾ ਆ। ਤੀਜੇ ਨੰਬਰ ਤੇ ਉਹਦੀ ਕੋਈ ਵੀ ਮੈਂਟਲ ਹੈਲਥ ਹਿਸਟਰੀ ਹੋਵੇ, ਜਿਵੇਂ ਕਿ ਉਹਨੂੰ ਐਂਗਜ਼ਾਇਟੀ ਹੋ ਕੇ ਹਟੀ ਹੋਵੇ, ਉਹਨੂੰ ਡਿਪਰੈਸ਼ਨ ਹੋਇਆ ਹੋਵੇ, ਜਾਂ ਕੋਈ ਵੀ ਪਰਸਨੈਲਿਟੀ ਡਿਸਆਰਡਰ ਦੀ ਉਹਨੂੰ ਪ੍ਰੋਬਲਮ ਆ ਜਿਹੜੀ ਆਈ ਹੋਵੇ, ਉਹ ਬੰਦਾ ਵੀ ਹਾਈ ਰਿਸਕ ਤੇ ਰਹਿੰਦਾ ਆ ਕਿ ਇਹ ਬਿਮਾਰੀ ਉਸ ਨੂੰ ਲਪੇਟ ਦੇ ਵਿੱਚ ਲਊਗੀ ਹੀ ਲਊਗੀ।
ਸੋ ਇਹ ਸੀ ਜਿਹੜੇ ਆਪਣੇ ਬੇਸਿਕ ਜਿਹੇ ਕਾਰਨ ਜਿਨ੍ਹਾਂ ਦੇ ਕਰਕੇ ਜਿਹੜੀ ਬਿਮਾਰੀ ਆ ਇਹ ਆਉਂਦੀ ਆ। ਹੁਣ ਤੁਹਾਡੇ ਨਾਲ ਸਬੂਤ ਸ਼ੇਅਰ ਕਰਾਂਗੇ, ਜੇ ਤੋਂ ਤੁਹਾਨੂੰ ਪਤਾ ਲੱਗੂਗਾ ਕਿ ਹਾਂ, ਬੰਦੇ ਨੂੰ ਅਸਲ ਦੇ ਵਿੱਚ ਦਿਖਣੋਂ ਹਟ ਜਾਂਦਾ ਆ ਤੇ ਬੰਦਿਆਂ ਨੂੰ ਸੁਣਨੋਂ ਵੀ ਹਟ ਜਾਂਦਾ ਜਾਂ ਹੋਰ ਵੀ ਬਹੁਤ ਸਾਰਾ ਕੁਝ। ਪਰ ਆਪਾਂ ਤੁਹਾਨੂੰ ਜ਼ਿਆਦਾ ਮੇਨ ਫੋਕਸ ਰੱਖਾਂਗੇ ਕਿ ਬੰਦਿਆਂ ਨੂੰ ਜਿਹੜਾ ਦਿਖਣੋਂ ਹਟ ਜਾਂਦਾ, ਜਦ ਕਿ ਕੋਈ ਵੀ ਉਹਦੇ ਅੱਖ ਦੇ ਉੱਪਰ ਸੱਟ ਨਹੀਂ ਲੱਗਦੀ, ਉਹਨੂੰ ਕੋਈ ਵੀ ਫਿਜ਼ੀਕਲ ਡੈਮੇਜ ਨਹੀਂ ਆਉਂਦਾ, ਸਿਰਫ ਔਰ ਸਿਰਫ ਉਹਦੀਆਂ ਬ੍ਰੇਨ ਦੇ ਕਰਕੇ ਉਹਨੂੰ ਬੰਦੇ ਦੀ ਨਿਗਾਹ ਚਲੀ ਜਾਂਦੀ ਆ ਤੇ ਕਈ ਵਾਰੀ ਵਾਪਸ ਵੀ ਆ ਜਾਂਦੀ ਆ, ਕਈ ਵਾਰੀ ਬੜੇ ਸ਼ੋਰਟ ਟਾਈਮ ਵਾਸਤੇ ਹੁੰਦੀ ਆ। ਇਹ ਜਿਹੜੇ ਆਪਣੇ ਪ੍ਰੂਫ ਨੇ ਕਿੱਥੋਂ ਲਏ ਨੇ? ਇੱਕ ਆਰਟੀਕਲ ਸੀ ਉੱਨੀ ਸੌ ਇਕਾਨਵੇਂ ਦਾ, ਉਹਦੇ ਵਿੱਚੋਂ ਇਹ ਸਾਰੇ ਪ੍ਰੂਫ ਜਿਹੜੇ ਲਏ ਗਏ ਨੇ। ਆਰਟੀਕਲ ਦਾ ਨਾਮ ਸੀ "They Cried Until They Could Not See", ਠੀਕ ਹੈ। ਸੋ ਆਪਾਂ ਇਹ ਆਰਟੀਕਲ ਕਿੱਥੋਂ ਚੱਕਿਆ ਆ, ਕਿਹੜਾ ਨਿਊਜ਼ਪੇਪਰ ਆ? ਦਾ New York of time, America the newspaper ਆ, ਉਹਦੇ ਵਿੱਚੋਂ ਇਹ ਜਿਹੜੇ ਸਾਰੇ ਪ੍ਰੂਫ ਨੇ ਲਏ ਗਏ ਨੇ। ਤੇ ਇਹਦੇ ਵਿੱਚ ਪ੍ਰੂਫ ਕੀ ਆ ਕਿ ਇੱਕ ਲੇਡੀ ਸੀ, ਉਹਦਾ ਜਿਹੜਾ ਜ਼ਿਆਦਾ ਮਤਲਬ ਕਿ ਜ਼ਿਕਰ ਕੀਤਾ ਹੋਇਆ, ਉਹਨੇ ਜ਼ਿਆਦਾ ਲੀਡ ਕੀਤਾ ਸੀ ਤੇ ਉਹਨੂੰ ਇਹ ਜ਼ਿਆਦਾ ਪ੍ਰੋਬਲਮ ਵੀ ਆਈ ਸੀ ਤੇ ਉਹਦੇ ਬਾਰੇ ਹੀ ਜ਼ਿਆਦਾ ਜ਼ਿਕਰ ਆ, ਉੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਪ੍ਰੋਬਲਮ ਹੋਈ ਸੀ। ਉਹ ਲੇਡੀ ਨਾਲ ਕੀ ਹੁੰਦਾ ਆ? ਟਰੋਮਾ। ਇਹਦੇ ਵਿੱਚ ਟਰੋਮਾ ਕੇਸ ਦਿਖਾਇਆ ਗਿਆ ਆ, ਜਿਹਦੇ ਕਰਕੇ ਉਹਨਾਂ ਨੂੰ ਦਿਸਣੋਂ ਹਟ ਜਾਂਦਾ। ਜਿਹੜੇ ਇਹ ਕੰਬੋਡੀਅਨ ਰਿਫਿਊਜੀ ਕਰਕੇ ਲੋਕ ਸੀ Combadia ਦੇਸ਼ ਤੋਂ, ਇਹ ਸਾਊਥਰਨ ਕੈਲੀਫੋਰਨੀਆ ਦੇ ਵਿੱਚ ਜਾ ਕੇ ਉੱਥੇ ਰਹੇ, ਆਪਣਾ ਇਹਨਾਂ ਨੇ ਸ਼ਰਨ ਲਈ ਸੀ। ਜਦੋਂ ਇਹਨਾਂ ਨਾਲ ਜੈਨੋਸਾਈਡ ਹੋਣੀ ਸ਼ੁਰੂ ਹੋਈ, ਇਹਨਾਂ ਨੂੰ ਬੜਾ ਮਤਲਬ ਕਿ ਧੱਕਾਸ਼ਾਹ, ਉੱਥੇ ਬੜਾ ਕੁੱਟਿਆ ਜਾਂਦਾ, ਮਾਰਿਆ ਜਾਂਦਾ ਸੀ ਤੇ ਇਹ ਰਿਫਿਊਜੀ ਬਣ ਕੇ ਆਪਣਾ ਕੈਲੀਫੋਰਨੀਆ ਦੇ ਵਿੱਚ ਚਲੇ ਗਏ, ਉੱਥੇ ਜਾ ਕੇ ਰਹਿਣ ਲੱਗੇ। ਉੱਥੇ ਜਾ ਕੇ ਪ੍ਰੋਬਲਮ ਕੀ ਆਈ? ਸਡਨਲੀ ਇਹਨਾਂ ਨੂੰ ਦਿਖਣੋਂ ਹਟਣਾ ਸ਼ੁਰੂ ਹੋ ਗਿਆ, ਕਿਸੇ ਨੂੰ ਸੁਣਨੋਂ ਹਟਣਾ ਸ਼ੁਰੂ ਹੋ ਗਿਆ। ਸੋ ਇਹ ਜਿਹੜਾ ਪ੍ਰੂਫ ਆ, ਤੁਹਾਨੂੰ ਵੀਡੀਓ ਦੇ ਆਰਟੀਕਲ ਦੀ ਹਨਾ ਇੱਕ ਲਾਈਨ ਉਹ ਹਾਈਲਾਈਟ ਕੀਤੀ ਹੋਈ ਆ, ਉਹ ਦਿਖ ਰਹੀ ਹੋਊਗੀ। ਉਹਦੇ ਵਿੱਚ ਲਿਖਿਆ ਹੁੰਦਾ ਹੈ ਕਿ ਇਹਨਾਂ ਨੂੰ ਦਿਖਣੋਂ ਹਟਣਾ ਸ਼ੁਰੂ ਹੋ ਗਿਆ ਹਨਾ। ਤੇ ਇੱਕ ਆਰਟੀਕਲ ਦੀ ਲਾਈਨ ਦੇ ਵਿੱਚ ਤੁਹਾਨੂੰ ਲਿਖਿਆ ਦਿਖੂਗਾ ਕਿ ਉਹਨੂੰ ਦਸ ਸਾਲ ਤੋਂ ਉੱਪਰ ਟਾਈਮ ਹੋ ਗਿਆ ਸੀ ਜਦੋਂ ਉਹਨੂੰ ਦਿਖਿਆ ਹੀ ਨਹੀਂ। ਮਤਲਬ ਕਿ ਇੰਨਾ ਟਾਈਮ ਸਮਾਂ ਜਿਹੜਾ ਲੰਬਾ ਲੰਘ ਗਿਆ ਸੀ, ਉਹਨਾਂ ਨੂੰ ਦਿਖਿਆ ਹੀ ਨਹੀਂ ਹੈਗਾ ਹਨਾ। ਉਹਨਾਂ ਨੂੰ ਇੱਕੋ ਲਖਤ ਉਹਨਾਂ ਦੀ ਅੱਖਾਂ ਦੀ ਨਿਗਾਹ ਚਲੀ ਗਈ, ਉਸ ਤੋਂ ਬਾਅਦ ਉਹਨਾਂ ਨੂੰ ਕਦੇ ਨਿਗਾਹ ਨਹੀਂ ਆਈ ਹੈਗੀ, ਕਦੇ ਉਹਨਾਂ ਨੂੰ ਕੁਝ ਨਹੀਂ ਦਿਖਿਆ ਹੈਗਾ। ਸੋ ਇਹਦੇ ਵਿੱਚ ਇੱਕ ਲਾਈਨ ਹੋਰ ਤੁਸੀਂ ਦੇਖੋਗੇ, ਉਹਦੇ ਵਿੱਚ ਲਿਖਿਆ ਹੋਊਗਾ ਕਿ ਇਹ ਇਕੱਲੀ ਕੋਈ ਵੂਮੈਨ ਨਹੀਂ ਹੈਗੀ ਸੀ ਜਿਹਨੂੰ ਦਿਖਦਾ ਨਹੀਂ ਸੀ ਹੈਗਾ, ਤੇ ਹੋਰਾਂ ਨੂੰ ਵੀ ਮਿਲੀ। ਜਦੋਂ ਇਹਨੂੰ ਪਤਾ ਲੱਗਿਆ ਕਿ ਬਹੁਤ ਸਾਰੀਆਂ ਵੀਮੈਨ ਨੇ ਜਿਨ੍ਹਾਂ ਨੂੰ ਦਿਖਣੋਂ ਹਟ ਗਿਆ ਤੇ ਇਹਨੂੰ ਸੁਣਨੋਂ ਵੀ ਹਟਣਾ ਸ਼ੁਰੂ ਹੋ ਗਿਆ ਸੀ, ਜਦ ਕਿ ਕੋਈ ਫਿਜ਼ੀਕਲ ਡੈਮੇਜ ਨਹੀਂ, ਕੋਈ ਸੱਟ ਨਹੀਂ, ਕੁਝ ਨਹੀਂ, ਪਰ ਇਹਨੂੰ ਇਹ ਚੀਜ਼ਾਂ ਹੋ ਰਹੀਆਂ ਸੀ। ਜਦੋਂ ਇਹ ਡਾਕਟਰਾਂ ਕੋਲੇ ਗਏ, ਟੈਸਟ ਕਰਾਏ ਤਾਂ ਕੋਈ ਵੀ ਦਿੱਕਤ ਨਹੀਂ ਆਈ ਫਿਜ਼ੀਕਲੀ, ਕੋਈ ਵੀ ਡੈਮੇਜ ਨਹੀਂ ਹੋਇਆ, ਪਰ ਇਹਨੂੰ ਫਿਰ ਵੀ ਦਿਖਦਾ ਨਹੀਂ ਸੀ। ਡਾਕਟਰ ਵੀ ਬੜੇ ਹੈਰਾਨ ਸੀ। ਤੇ ਫਿਰ ਉਸ ਤੋਂ ਬਾਅਦ ਇਹ ਨਵਾਂ ਡਿਸਆਰਡਰ ਨਿਕਲ ਕੇ ਆਇਆ ਜਿਹਦਾ ਨਾਮ ਸੀ ਕਨਵਰਜ਼ਨ ਡਿਸਆਰਡਰ, ਤੇ ਪਤਾ ਚੱਲਿਆ ਕਿ ਇਹਦੇ ਵਿੱਚ ਇਹ ਦਿੱਕਤਾਂ ਆਉਂਦੀਆਂ ਨੇ। ਇਹ ਇੱਕ ਮਾਨਸਿਕ ਆਧਾਰਿਤ ਪ੍ਰੋਬਲਮ ਆ ਜਿਹੜੀ ਕਿ ਫਿਜ਼ੀਕਲੀ ਡੈਮੇਜ ਦੇ ਵਿੱਚ ਜਾ ਕੇ ਕਨਵਰਟ ਹੋ ਜਾਂਦੀ ਆ ਤੇ ਇਹ ਲੋਕਾਂ ਨੇ ਫੇਸ ਕੀਤੀ ਆ। ਜੇਕਰ ਤੁਸੀਂ ਚਾਹੁੰਦੇ ਹੋ ਕਿ ਇਹਨਾਂ ਦੀ ਕਮਿਊਨਿਟੀ ਦੇ ਉੱਪਰ ਹਨਾ ਕਿਵੇਂ ਇਹਨਾਂ ਨਾਲ ਜੈਨੋਸਾਈਡ ਹੋਈ, ਕਿੰਨਾ ਕੁ ਅੱਤਿਆਚਾਰ ਹੋਇਆ ਇਹਨਾਂ ਦੇ ਉੱਪਰ, ਕਿ ਇਹਨਾਂ ਨੂੰ ਦਿਸਣੋਂ ਹਟਣਾ ਸ਼ੁਰੂ ਹੋ ਗਿਆ, ਕਿ ਕਿੰਨਾ ਕੁ ਇਹਨਾਂ ਦੇ ਮਾਨਸਿਕ ਪੱਧਰ ਤੇ ਅਸਰ ਪਿਆ ਹੋਊਗਾ, ਕਿੰਨਾ ਕੁ ਉੱਥੇ ਜ਼ਿਆਦਾ ਖੂਨ ਖਰਾਬਾ ਹੋਇਆ ਹੋਊਗਾ ਕਿ ਇਹਨਾਂ ਨੂੰ ਦਿਸਣੋਂ ਸੁਣਨੋਂ ਹਟਣਾ ਸ਼ੁਰੂ ਹੋ ਗਿਆ, ਇੰਨੀ ਮਾਨਸਿਕ ਪੀੜਾ ਤੋਂ ਇਹ ਲੰਘੇ, ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਆਪਣਾ ਸੁਝਾਅ ਦੇ ਸਕਦੇ ਹੋ ਕਿ ਆਪਾਂ ਅਗਲੀ ਵੀਡੀਓ ਇਹਨਾਂ ਦੀ ਕਮਿਊਨਿਟੀ ਦੇ ਉੱਪਰ ਵੀ ਬਣਾ ਦਾਂਗੇ ਇੱਕ ਵੱਖਰੀ, ਜਿਹਦੇ ਵਿੱਚ ਤੁਹਾਨੂੰ ਇਹਨਾਂ ਦਾ ਸਾਰਾ ਇਤਿਹਾਸ ਪਤਾ ਲੱਗ ਜਾਊਗਾ। ਪਰ ਇਹ ਵੀਡੀਓ ਸੀ ਆਪਣੀ ਇੱਕ ਮਤਲਬ ਕਿ ਡਿਸਆਰਡਰ ਦੇ ਆਧਾਰਿਤ, ਕਨਵਰਜ਼ਨ ਡਿਸਆਰਡਰ ਦੇ ਆਧਾਰ। ਹੋਪ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।